ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਤੇ ਅਰਸ਼ ਕੋ ਪਹੁੰਚ ਚੁੱਕੇ ਜੀ ਪਿੰਡ ਵੰਝੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਟੁਕੜਾ ਗੱਬਣਾ ਨਾਲ ਨਾਲ ਬਾਈ ਨਾਲ ਸੱਜਣਾ ਵੀ ਲੈ ਕੇ ਨੇ, ਬਹੁਤ ਸੋਹਣੇ ਝੋਟੀਆਂ, ਖੀਰੀਆਂ, ਦੋਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਬੜੀ ਕਿਰਪਾ ਮਾਲਕ ਦੀ ਕੇ।
ਬੜੀ ਕਿਰਪਾ ਮਹਾਰਾਜ ਦੀ ਕੇ
ਹਾਂਜੀ,
ਠੀਕ ਠਾਕ।
ਰੌਣਕਾਂ ਲੱਗੀਆਂ ਰਹਿੰਦੀਆਂ ਮਹਾਰਾਜ ਦੀ ਕਿਰਪਾ ਨਾਲ ਕਿ ਤੁਹਾਨੂੰ ਪਤਾ ਵਾ ਕਿ ਹਾਂ। ਹੋਰ ਤੁਸੀਂ ਸੁਣਾਓ?
ਚਲੋ ਹੋਰ ਵਧੀਆ ਵਧੀਆ
ਵਧੀਆ
ਵਧੀਆ ਵਧੀਆ ਸੰਦੀਪ ਸਿੰਘ।
ਅੱਜ ਫਿਰ ਉਧਰੋਂ ਲੈ ਕੇ ਨਹੀਂ ਨਾ।
ਚੰਗੀਆਂ ਝੋਟੀਆਂ ਕੱਢ ਕੇ ਲਿਆਂਦੀਆਂ, ਦੋ ਦੀਆਂ ਖੀਰੀਆਂ ਲਿਆਂਦੀਆਂ।
ਵੇਖ ਝੋਟੀ ਆਹ ਤੇ ਸੰਦੀਪ ਸਿੰਘ, ਝੋਟੀ ਅਜੇ ਦੁੰਦੀ ਨਹੀਂ ਹੋਈ, ਖੀਰੀ ਅਜੇ ਦੁੰਦੀ ਦੇ ਪੁੱਟੇ ਹੀ ਆ ਇਹਦੇ, ਤੇ ਉਹ ਚੌਗੀ ਆ।
ਹਾਂ, ਉਹ ਚੋਗੀ ਆ।
ਠੀਕ ਆ।
ਹਾਂ,
ਹਾਂਜੀ, ਤੋਕੜਾ
ਟੋਕਣਾ ਗੱਬਣਾ ਕੰਮ ਨਾ ਬੰਦ ਕਰ ਦਿਆ ਜੇ।
ਤੋ ਨਹੀਂ ਨਹੀਂ ਤੋਕੜਾ ਗੱਬਣਾ ਵੇ, ਤਿੰਨ ਤੋਕੜਾ ਗੱਬਣਾ,
ਨਹੀਂ, ਤੋਕੜਾ ਗੱਬਣਾ ਵੀ, ਤਿੰਨ ਤੋਕੜਾ ਗੱਬਣਾ ਵੀ ਨਾਲ ਆ,
ਹਾਂ ਹਾਂ,
ਦੋ ਸੱਜਣਾ, ਦੋ ਗਾਂ
ਦੋ ਹੌਲੇ ਭਾਅ ਵੀ ਨਾਲ,
ਠੀਕ ਹੈ।
ਤੋਕੜਾ ਗੱਬਣਾ।
ਅੱਛਾ ਠੀਕ ਹੈ।
ਪੰਜ ਛੇ ਡੰਗਰ ਤੋਕੜ ਗੱਬਣ ਵੀ ਆ, ਸਭ ਕੁਛ ਆ। ਉਹਨਾਂ ਨੂੰ ਵੀ ਨਹੀਂ, ਸਾਰਾ ਕੰਮ ਨਾਲ ਹੌਲੀ ਹੌਲੀ ਚਲਾਉਣਾ ਵਾ
ਜਿਨ੍ਹਾਂ ਨੇ ਠਾਇਆ,
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਸ। ਹਾਂਜੀ ਹਾਂਜੀ, ਉਹਨਾਂ ਦੇ ਨਾਲ ਸਾਰੀਆਂ
ਨਹੀਂ ਨਹੀਂ ਤੋਕੜਾ ਗੱਬਣਾ, ਜਿਨ੍ਹਾਂ ਨੇ ਠਾਇਆ ਉਹਨੂੰ ਥੋੜੀ ਭੁੱਲਣਾ ਆਪਾਂ।
ਹਾਂ ਬਸ ਬਸ ਬਸ।
ਕਿ।
ਹਾਂਜੀ,
ਹਾਂ ਹਾਂ, ਹਾਂਜੀ।
ਚਲੋ ਟੋਟਲ ਕਿੰਨੀ ਅੱਜ ਹੈਗਾ?
ਟੋਟਲ
8 9।
ਨੌ ਨੌ ਨਾ ਗਿਆ, ਸੱਤ
9 9 9 ਨਾ ਗਿਆ
ਆ ਜਾਓ ਫਿਰ।
ਮਈਆਂ ਦੋ ਗਾਵਾਂ
ਤੇ
ਖੀਰੀ ਆ।
ਆ।
ਖੀਰੀ ਆ। ਤੇ ਮਾੜਾ ਐਡਰੈਸ ਦੱਸ ਦੇ ਵੀਰਾਂ ਭਰਾਵਾਂ ਨੂੰ, ਪਤਾ ਨਹੀਂ ਲੱਗਦਾ ਹੈਗਾ।
ਹਾਂ ਦੱਸ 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 ਦਿਓ।
ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ, ਲਾਗੇ ਤਰਨਤਾਰਨ ਤੇ ਜੰਡਿਆਲਾ ਆਪਾਂ ਵਿਚਕਾਰ ਜੇ ਬੈਠੇ ਆ।
ਵਿਚਕਾਰ ਬਿਲਕੁਲ ਬਿਲਕੁਲ।
ਬਾਕੀ ਆਪਣੇ ਬਚਾਅ ਪਾਣੀ ਪੂਣੀ ਤੋਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਆਪਣੇ, ਬੜੀ ਕਿਰਪਾ ਮਹਾਰਾਜ ਦੀ।
ਠੀਕ ਹੈ। ਹਾਂ ਨਹੀਂ ਨਹੀਂ
ਹਾਂਜੀ
ਨਹੀਂ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂ, ਆਪਣੇ
ਬਹੁਤੇ ਇਹਨਾਂ ਲੋਕ ਪੁੱਛਦੇ ਵੀ ਤੁਹਾਡੇ
ਹਾਂਜੀ
ਕਿਰਪਾ ਤੇ।
ਕਿੱਦਾਂ ਪਾਣੀ ਦਾ
ਪਰ ਸੰਦੀਪ ਵੀਰੇ, ਆਹ ਹੀ ਕੱਟੀ ਵੇਖ ਲਾ ਹੁਣ ਮਾੜਾ ਜਿਹਾ, ਏਡੀ ਮਿੱਠੀ ਜੇ ਦੋਂਦੀ ਆਖਾਂ ਕਿ ਦੋਂਦੀ ਹੀ ਉਹਦੀ ਵੀ ਵੇਖ ਲੈ, ਪਿਓਰ ਦੋਂਦੀ ਕੱਟੀ ਆ ਸੰਦੀਪ ਵੀਰੇ, ਚੌਕੀ ਹੋਵੇ ਕੋਈ ਖੜੇ ਨਾ।
ਹਾਂ। ਦੋ ਦੰਦ, ਦੋ ਦੰਦ ਪਿਓਰ, ਦੋ ਦੰਦ। ਬਸ ਠੀਕ ਆ। ਲਓ 11 ਕਿਲੋ ਦੁੱਧ ਹਨਾ।
11 ਕਿਲੋ ਦੁੱਧ ਹੋਊ
ਐਡਾ ਦੇ ਵੇਲਾ ਛੇਵਾਂ ਸੱਤਵਾਂ ਦਿਨ ਕੱਟੀ ਮਗਰ ਜੇ, ਕੱਟੀ ਐਮ 29 ਦੀ ਮਗਰ,
ਤੇਰੇ ਸੂਈ ਨੂੰ ਕੱਟੀ ਮਗਰ ਹੀ। ਇੱਧਰੇ ਹੋਏ ਪੈਂਟ ਲੈ ਦੀ ਆ, ਵੇਖ ਵੇਖ
ਵਾਹ ਸ਼ੰਭੂ ਦਿਖਾ ਕਰਾਂ ਦੀ। ਹੁਣ ਐਸਐਮ ਕਿੰਨੇ ਦੁੱਧ ਆ?
11 ਕਿਲੋ, ਕੋਈ 10 ਕਿਲੋ ਦੀ ਗਰੰਟੀ ਲੈ ਜੇ ਜੱਗੇ ਸੰਦੀਪ ਵੀਰੇ।
ਪੱਕਾ? ਬਸ ਠੀਕ ਆ,
ਤੇ ਕਿਉਂ ਕੱਟਿਆ ਕਰ
ਪਰ ਕਿਤੇ
ਬਸ ਠੀਕ ਆ।
ਦੋ ਗੱਲਾਂ ਮਿੱਠੀਆਂ।
ਬੰਬੀ, ਕਿਤੇ ਬੰਬੀ ਹੈ ਕਿਤੇ ਚੋਣ ਦੇ, ਕਿਤੇ ਇੱਥੇ ਚੋਣਾਂ ਦੇ
ਹਾਂ
ਝੋਟੀ ਵਾਹ,
ਗਵਾਂਢ ਵੀ ਉੱਠ ਪੈਂਦੇ ਵੀ ਝੋਟੀ ਚੋਣ ਡਿਆ ਵੇ।
ਹਾਂਜੀ, ਅਗਰੇ ਬੱਚਾ ਲਾ ਕੇ ਜਿਹੜਾ ਵਿਖਾ ਵੀ ਦਿੰਦੇ ਕਰਮ ਵਾਲੇ ਦੇ, ਜਿਆਦੀ ਚੰਗੀ ਆ ਗਏ।
ਜਵਾਨੀ ਵਿੱਚ ਹੈ ਪੂਰੀ ਹੈ ਨਹੀਂ। ਹੂੰ
ਹਲੇ ਦੂਜੇ ਸੂਏ ਕੱਟੀ ਬਣੂਗੀ ਸੰਦੀਪ ਵੀਰੇ, ਦੂਜੇ ਸੂਏ ਦੱਸੂਗੀ
ਵੇਖ
ਬਸ ਬਸ ਬਸ
ਜਦੋਂ ਝੋਟੀ ਬਣ ਫੱਬ ਗਈ। ਵੇਖੋ ਥਣ,
ਝੋਟੀ ਸੰਧਿਆ
ਬਿਲਕੁਲ ਬਿਲਕੁਲ
ਵੇਖੋ ਕਿਵੇਂ ਥਣ ਇੱਕੋ ਜਿਹੀ ਆ ਸ਼ੰਭੂ ਵੀਰ, ਵੇਖ ਲਾ।
ਇਸੇ ਸੂਬੇ ਹੀ
ਤੇ ਪਹਿਲਾਂ ਕੱਟੀ 12-13 ਕਿਲੋ ਦਊਗੀ।
12-13 ਕਿਲੋ ਪਹਿਲਣ ਝੋਟੀ ਦੇਈ ਜਾਊਗੀ।
ਆਪਾਂ ਐਵੇਂ 15 ਨਹੀਂ ਆਖਣਾ, 16 ਨਹੀਂ ਆਖਣਾ, 12-13 ਕਿਲੋ ਦੁੱਧ ਬੜਾ ਹੋ ਜਾਂਦਾ ਸੰਦੀਪ
ਠੀਕ ਹੈ। ਨਾ ਨਾ ਬਿਲਕੁਲ। ਬਹੁਤ ਬਹੁਤ
ਤੇ ਵੇਖੋ
ਵੀਰੇ।
ਬਹੁਤ ਬਹੁਤ।
ਪੂਰੀ ਰਾਜੀ ਜੰਮੀ ਪਲੀ ਆ।
ਤੇ ਬਾਕੀ ਚੋਣ ਵੇਖੀ ਕੱਟੀ ਜਿਹੜੀ ਵੇਖਣ ਵਾਲੀ ਆ। ਇਧਰ ਨਾ ਇਹਨਾਂ ਨੂੰ ਡਰਨ ਦਾ ਪਤਾ, ਨਾ ਕੋਈ ਗੱਲ, ਨਾ ਕੋਈ ਬਾਤ।
ਹਾਂ
ਇਧਰ
ਤੇ ਮਾਰ ਲਾ ਤੂੰ
ਲਓ ਸ਼ੰਭੂ ਇਧਰ ਖਾ
ਇਧਰ
ਵੇਖ ਸੰਦੀਪ ਥਾਣ ਖਾ ਇੱਕ ਨਾ
ਨੇੜੇ ਆ ਕੇ।
ਵੇਖੀ ਵੇਖੀ ਕੱਟੀ, ਥਾਣ ਵੇਖੀ ਕਰਦੀ ਸੰਦੀਪ ਵੀਰੇ ਇੱਕ ਰਾ
ਹੂੰ ਨਹੀਂ ਠੀਕ ਠੀਕ ਆ।
ਹੈ ਮੋਟਰ ਹੀ ਵਾਲਾ ਸੰਦੀਪ ਵੀਰੇ, ਜਿੱਦਾਂ ਮਰਜ਼ੀ ਚੋਈ ਆ।
ਮੋਟਰ ਮੋਟਰ ਮੋਟਰ। ਨਹੀਂ ਠੀਕ ਹੈ, ਠੀਕ।
ਬਿਲਕੁਲ ਸਾਫ ਚਵਾ ਸੰਦੀਪ ਸਿੰਘ
ਏਡੀ ਜ਼ਿਆਦੀ ਚੰਗੀ, ਭਾਵੇਂ ਦੋਵੇਂ ਬੰਨੇ ਬੈਕੇ ਚੋਲਾ, ਏਡੀ ਜ਼ਿਆਦੀ ਚੰਗੀ ਤੇ ਮਿੱਠੀ ਆ ਵੇਖ ਕਰਮ ਵਾਲੀ ਸੰਦੀਪ ਵੀਰ।
ਬਸ ਠੀਕ। ਆਓ ਤਾਂ ਬੱਚਾ ਚੰਗੀ ਜਾਂਦਾ ਉਹ।
ਹਾਂਜੀ, ਏਡੀਆਂ ਚੰਗੀਆਂ ਲਾਕਾ ਬੋਲਦਾ ਵਾ ਕਿ ਚੰਗੀਆਂ ਕੱਟੀਆਂ ਕਰ ਦੋ ਜੂਦ। ਵੇਖ ਐ ਵੇਖ ਕੱਟੀ ਦੇ ਵੇ ਥਣ ਕੱਢਿਆ ਹੁਣ ਫਿਰ ਜਿਆਦੀ ਚੰਗੀ ਸੰਦੀਪ ਵੀਰੇ ਵੇਖ ਲਾ।
ਚਾ ਪਾ ਜਾਏ ਜੀ।
ਜੈ ਜੀ, ਵੇਖੀ ਤੂੰ ਜਾ ਮੇਰੀ ਅਫਸਰ ਕੱਟੀ ਦੀ ਆ।
ਭਾ ਬਿਲਕੁਲ ਜਾਇ ਜੀ, ਸੋਚ ਤੋਂ ਪਰੇ।
ਹਾਂ
ਸੰਦੀਪ ਵੇਖ ਲਾ
1.15 ਦੀ।
ਠੀਕ ਹੈ।
ਨਹੀਂ ਉਹ ਨਹੀਂ, ਕੀ ਕਰ ਦੇਣਾ ਮਾਰ
ਕਰਾਲਾ 10 ਦੀ
ਦੱਸ
ਭਾ ਦੇਣੇ ਯਾਰ। ਦੱਸ ਤੂੰ ਦੱਸ ਵੀਰ,
ਕੀ ਆ, 10 ਚੋਂ ਜਾ ਉਹਦੇ ਕੁਝ
ਨਹੀਂ ਠੀਕ ਹੈ।
ਦੱਸ ਦੇ। ਜੇ ਤਾਂ
ਚੱਲ ਦੋ ਛੱਡ ਦੋ,
ਜੋ ਇੱਕ 8 ਦੀ ਦੇ ਦਾਂਗੇ।
7 ਦੀ ਦੇਵਾਂਗੇ
ਪਰ ਸੰਦੀਪ
ਚੱਲ ਜਾਣ ਦੋ।
ਕੋਈ
ਸਾਹਿਬ ਪਰ ਇਹੋ ਜਿਹੀ
ਨਹੀਂ ਠੀਕ ਆ।
ਤੂੰ ਲੱਗ।
ਸ਼ੈ ਵੇਖ
ਹੁਣ ਵੇਖ ਲੈ, 1.7 ਦੀ ਇਹ ਸ਼ੈ ਨਹੀਂ ਹੁੰਦੀ ਸੰਦੀਪ ਵੀਰੇ।
ਨਹੀਂ ਬਿਲਕੁਲ ਜੈ ਜੀ ਆ।
ਤੇ ਕੱਟੀ ਦੂਜੇ ਸੂਏ ਡੇਢ ਦੀ ਆ।
ਬਸ ਠੀਕ ਆ,
ਬਾਣ ਫੱਬ ਗਿਆ, ਇਹੋ ਜਿਹੀ ਹੋ ਜਾਵੇ, ਇਹੋ ਜਿਹੀ ਜ਼ਿਆਦਾ ਨਹੀਂ ਹੁੰਦੀ, ਤੋਕੜ ਲੱਖ ਦੀ ਵੇਚ ਦਾਂਗੇ, ਤੋਕੜ ਗੱਬਣ
ਚੱਲਣ ਦੋ।
ਅਰੇ ਇਹ ਜੀ ਵਾਕਿਆ ਸਹੀ ਗੱਲ ਹੀ
ਕਰਮਾਂ ਵਾਲੀ
1,07,000 ਦੀ
ਸੰਦੀਪ ਸਾਹਿਬ, ਲੱਖ ਦੀ ਤੇ ਤੋਕੜ ਗੱਭਣ ਵੇਚ ਲਾਂਗੇ।
ਤੋਕੜ, ਹਾਂ 7000 ਦੀ ਵੇਚ ਦਾਂਗੇ ਵੀਰੇ।
ਹੈਗੇ ਵੈਰੀ।
ਦੁੱਧ 11 ਕਿਲੋ 10 ਦੀ ਗਰੰਟੀ ਲੈ ਜੇ ਕੋਈ ਵੀਰ ਭਰਾ, ਥਣ ਤੇ ਵੇਖ ਲੈ, ਚੋਣ ਚਵਾਰ ਕੱਟੀਆਂ ਵੇਖ ਲਿਆ।
ਚਲੋ ਬਸ ਠੀਕ ਆ। ਆਹ
ਆ ਸੰਦੀਪ ਸਾਹਿਬ ਗਾੜੀ ਵੇਖ, ਕੱਦ ਵੇਖ ਝੋਟੀ ਦਾ।
ਅੱਗੇ ਵੇਖ ਕੱਟੀ ਦਾ ਕੱਦ
ਇਹ ਆ ਚੌਗੀ ਚੌਗੀ ਜੈਡ ਬਲੈਕ।
ਜੈਡ ਬਲੈਕ ਆ,
ਜੈਡ ਬਲੈਕ
ਵਾਹ,
ਇਹਦੇ ਕੋਲ ਸੰਦੀਪ ਸਾਹਿਬ ਦੁੱਧ 11 ਕਿਲੋ ਹੀ ਆ।
11 ਕਿਲੋ ਹੀ ਹੋਊਗਾ ਵੀਰੇ।
11 ਕਿਲੋ ਹੈ,
ਹਾਂ,
ਹਾਂਜੀ, ਚਾਰ।
ਚਾਰ ਦੰਦ,
ਚਾਰੇ ਦੰਦ ਵੀ ਤੇ ਕੱਦ ਵੇਖ ਕੱਟੀ ਨੂੰ ਵੀਰ, ਜਿਹੜੀ ਗੱਲ ਫੇਰ ਸੂਰ ਬੜਾ ਹੀ ਜ਼ਿਆਦਾ ਚੰਗਾ ਕੱਟੀ ਨੂੰ ਸੰਦੀਪ ਵੀਰ।
ਬਹੁਤ ਵੱਡੀ ਝੋਟੀ ਸੀ, ਮੈਂ ਦਿਖਾ ਦੇ ਕਰਾਂ ਦੀ ਵੀ। ਜੇ
ਇਹਦੇ ਪਿੱਛੇ ਕੱਟਾ ਜੇ।
ਕੱਟਾ ਮਗਰਾ ਤੇ ਵੇਖੋ ਕਰਾ ਦੇ।
ਹਾਂ, ਤੇ ਵੱਡੀ ਵੇਖ ਕਿੰਨੀ ਜ਼ਿਆਦੀ ਏ ਵੀ, ਪਿਓਰ ਉਧਰ ਦੀ ਆ।
ਨਹੀਂ ਠੀਕ ਆ, ਵੇ
ਵੇਖ ਥੱਲੇ ਥੱਲੇ ਦੀ ਜ਼ਿਆਦੀ ਸਾਫ ਆ ਵੀਰੇ। ਮਾੜਾ ਜਿਹਾ ਬੱਚੇ ਨੇ ਮੂੰਹ ਲਾਇਆ, ਉਸੇ ਵੇਲੇ ਝੋਟੀ ਕੰਨੀਆਂ ਕੱਸ ਗਈ, ਵੇਖ ਲਾ, ਐ ਥਣ ਕੱਢ ਆਈ, ਵੇਖ ਲਾ ਕਿੱਦਾਂ ਦਾ।
ਨਸਲ ਆ ਪੂਰੀ।
ਸੰਦੀਪ ਸਿੰਘ 1.5 1.75 ਕਿਲੋ ਗਾੜੀ ਹੋਊ ਝੋਟੀ।
ਨਸਲ
ਇਹ ਵੀ ਗੱਲ ਹੀ ਸੰਦੀਪ ਵੀਰੇ, ਵੇਖ ਲਾ ਪਹਿਲੇ ਨਾਲ ਕੱਟੀਆਂ 1.5 1.5 2-2 ਕਿਲੋ ਗਾੜੀ ਆ ਕੱਟੀਆਂ ਦੀ, ਬੜੀ ਜ਼ਿਆਦੀਆਂ ਚੰਗੀ ਆ।
ਠੀਕ ਆ, ਗਾੜ ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂ
ਸੰਦੀਪ ਸਿੰਘ ਮਹਾਰਾਜ ਸੁੱਖ ਰੱਖੇ, ਚਾਰ ਪੰਜ ਸੱਜਣਾ, ਚਾਰ ਪੰਜ ਟੋਕਣਾ
ਵੇ
ਹਾਂ ਬਸ
ਗੱਬਣਾ ਪਾ।
ਬਾਕੀ ਆ ਚੱਡੇ ਚੁੜੀ ਦਾ ਵੇਸ ਹੋਇਆ ਵੀਰੇ, ਜਿਆਦੀ ਚੰਗੀ ਕੱਟੀ ਆ। ਹਾਂ ਓਏ, ਬਹੁਤ ਜ਼ਿਆਦੀ ਚੰਗੀ ਆ।
ਹਾਂਜੀ, ਮੁਫਤੀ,
ਮੁਫਤ ਵਾਲਾ ਪਾ ਇਹਦਾ ਵੀ ਭਾਵੇਂ ਬੱਚਾ ਮਾੜਾ ਜਿਹਾ ਲਾ ਦੇ, ਤੇ ਇਹਦਾ ਵੀ ਚੋਣ ਵੇਖਿਓ ਕੱਟੀ ਦਾ, ਚੋਣ ਦਾ ਸਵਾਦ ਆਉਂਦਾ ਵੀਰੇ।
ਬਸ ਠੀਕ ਆ।
ਹਾਂ
ਵੇ ਲੇਵਾ ਵੇ, ਸਫਾਈਆਂ ਵੇ, ਕਿਤੇ ਬਾਈ ਨਹੀਂ ਕੋਈ ਬੰਦਾ ਨਹੀਂ।
ਇਹ ਆ ਬਿਲਕੁਲ ਜੈਡ ਬਲੈਕ ਝੋਟੀ ਆ,
ਵੇਖ ਲਾ,
ਵੀਰੇ, ਕਾਲੀਆ ਕਾਲੀਆ ਸ਼ਾਹ ਪੂਛ ਚ ਵੀ ਇੱਕ ਵਾਰ ਚਟਾਇਆ ਕਿਤੇ, ਤੇ ਨਾ ਹੀ ਕਰਮਾਂ ਵਾਲੀਆਂ ਨੇ ਕਿਤੇ।
ਵਾਲ ਵੀ ਜੱਟਾ ਹੈ ਨਹੀਂ ਬਿਲਕੁਲ। ਕੱਟਾ ਕੱਟਾ ਮਾਰ ਕੱਟਾ,
ਕੱਟਾ ਇਹਦੇ ਮਾਰ ਕੱਟਾ ਸੂਆ 10 ਦਿਨਾਂ ਦਾ।
ਇਹਦੇ ਮਗਰ ਕੱਢ
ਠੀਕ ਆ
ਹਾਂ,
15
ਠੀਕ ਆ,
10 ਤੋਂ 15 ਦਿਨਾਂ ਦਾ ਵੀਰੇ।
ਦਾ ਵੀ ਲਾ ਲੈ ਕੋਈ
ਹਾਂ ਬਸ ਠੀਕ ਆ। ਉਧਰੋਂ ਹੀ ਲੈ ਆਏ ਫਿਰ ਹੈਂ।
ਨਹੀਂ, ਉਧਰ ਹੀ ਉਧਰ ਹੀ ਉਧਰ ਹੀ ਮਾਲ ਲੈਣਾ ਹੀ ਚੰਗਾ ਲੈਣਾ, ਟੋਕਣਾ ਗੱਬਣਾ ਵੀ ਚੰਗੀਆਂ ਲੈਣੀਆਂ।
ਉਧਰੋਂ ਹੀ ਉਧਰੋਂ ਹੀ ਵੀਰੇ, ਜੇ ਲਵਾਂਗੇ ਥੋੜੀ ਚੰਗੀ ਲੈ ਕੇ ਆਵਾਂਗੇ, ਜੇ ਸੱਜਰ ਕੱਢ ਕੇ ਲਿਆਵਾਂਗੇ ਤੇ।
ਹਾਂ ਬਸ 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 ਬਸ,
ਹਾਂ,
ਆ ਫਿਰ ਫਾਇਦਾ ਹੀ ਤਾਂ ਆਵਾਂਗੇ ਨਹੀਂ।
ਨਹੀਂ ਨਹੀਂ, ਫਾਇਦਾ ਹੀ ਤਾਂ ਵੇਖੋ ਜੀ,
ਫਾਇਦਾ ਹੀ ਤਾਂ ਸਾਡੀ ਗੱਲ ਸੁਣੋ ਵੀਰੇ, ਲਿਆਵੇ ਚੰਗੀ ਲਿਆਵੇ ਯਾਰ, ਕੋਈ ਸਿਫਤ ਤੇ ਕਰੇ ਖੜ ਕੇ।
ਵੱਡੀ ਗੱਲ ਇਹ ਆਪਾਂ ਲੈਣੀਆਂ ਪਹਿਲਣਾ ਦੂਜਣਾ ਹੀ ਆ, ਜਿਆਦੀਆਂ ਆਪਾਂ ਪਹਿਲਣਾ ਹੀ ਲੈਣੀਆਂ।
ਇਧਰ ਵੀਰੇ ਥਣ ਥੁਣ ਵੇਖ ਹੁਣ ਬਣਾ ਕੱਟੀ
ਆ ਵਿਖਾ ਸ਼ੰਭੂ, ਵਿਖਾ ਥਾਣਾ
ਆ ਬੰਦ ਜੱਗਿਆ।
ਚੱਕੇ ਜੱਗੇ ਦਾ ਮੋਢਾ ਹਿੱਲਿਆ ਸੀ,
ਇਧਰ ਦੇਖੋ ਵੀਰੇ, ਵੇਖ ਹੁਣ, ਵੇਖੀ ਚੋਣ, ਵੇਖੀ ਨੀਂਦ ਆਉਣ ਵਾਲਾ ਕੰਮ ਹੀ ਆ ਕੱਟੀਆਂ ਦੇ ਚੋਣ ਤੇ, ਏਡੀਆਂ ਯਾਦੀਆਂ ਮਿੱਠੀਆਂ ਤੇ ਚੰਗਿਆ ਵੇ।
ਆ, ਦਿਖਾ ਸ਼ੰਭੂ। ਹੂੰ ਹੂੰ
ਇਹ ਥਾਂ 'ਚ ਭੂਰ ਨਹੀਂ, ਛੱਟਾ ਨਹੀਂ, ਨਾੜ ਨਹੀਂ, ਗਿਲਟੀ ਨਹੀਂ ਵੇ। ਜਿੱਦਾਂ ਮਰਜ਼ੀ ਕੋਈ ਗੱਲਬਾਤ ਨਹੀਂ, 1.5 1.5 2-2 ਕਿਲੋ ਕੱਟੀਆਂ ਦੀ ਗਾੜ ਹੀ ਆ ਸੰਦੀਪ ਵੀਰੇ, ਏਡੀਆਂ ਯਾਦੀਆਂ ਚੰਗੀਆਂ ਵੇ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ। ਖੋਲੋ ਇਹਨੂੰ ਵੀ ਖੋਲੋ,
ਖੋਲ।
ਵੇ ਕੱਦ ਵੇਖ ਕਿੱਡਾ ਜ਼ਿਆਦਾ ਲੈ, ਚੌਗੀ ਕੱਟੀ ਆ ਮੂੰਹ।
ਤੋਰੋ ਖਾ ਲੈ, ਬਸ ਠੀਕ ਆ।
ਹਾਂ, ਜੇ ਚੌਗੀ ਆਖਣੇ ਚੌਕੀ ਹੀ ਰਹੂਗੀ।
ਸੰਦੀਪ ਸਾਹਿਬ ਦੂਜੇ ਸੂਬੇ ਨੂੰ ਤੇ ਝੋਟੀ 2 ਲੱਖ ਦੀ ਤਿਆਰ ਹੋਊ।
ਕੱਦ ਵੇਖ ਜਿਹੜਾ ਕੱਦ ਪਹੁੰਚਿਆ ਵੀਰੇ।
ਨਾ ਨਸਲਾ ਝੋਟੀ ਆ, ਕੱਟ ਕੁੱਟ ਲੇਵਲ ਬਹੁਤ ਆ,
ਹਾਂ,
ਹਾਂ,
ਜੈਡ ਬਲੈਕ ਝੋਟੀ ਆ,
ਨਾੜ ਫੂਡ ਬੜੀ ਜ਼ਿਆਦਾ ਚੰਗੀ ਕੱਟੀ ਨੂੰ ਵੇ, ਨਾੜਾਂ ਨੂੜਾਂ ਦੇ ਵੇਖ ਬੜੀਆਂ ਚੰਗੀਆਂ ਵਾ, ਐ ਬਿਲਕੁਲ ਪਸਮਾਈ। ਵੇਖ ਲਓ ਵੀਰ ਜੀ ਹੁਣ
ਠੀਕ ਆ। ਹਾਂਜੀ, ਮੁਫਤ ਹੀ ਮੁਫਤ,
ਮੁਫਤ ਵਾਲਾ ਮੁੱਲ ਇਹਦਾ 10 ਦੇ ਦੇ ਯਾਰ।
10 ਦੀ ਦੇ ਦਈਏ, ਇੱਕ 10 ਦੀ ਵੇਖ ਲਾ ਮੁੱਲ।
ਠੀਕ ਹੈ ਠੀਕ ਹੈ, ਜਾਣ ਦੋ।
ਉਹ ਨਹੀਂ ਨਹੀਂ,
5 ਦੀ ਦੇ ਦਾਂਗੇ ਸੰਦੀਪ ਸਿੰਘ, ਇੱਕ 5 ਦੀ,
ਆ ਯਾਰ ਠੀਕ ਹੈ ਜੀ, ਇੱਕ ਤੇਰੇ
ਉਹ ਛੋੜ
ਇੱਕ 3 ਦੀ।
ਦੀ ਵਾਹ, ਨਹੀਂ ਠੀਕ ਆ ਭਾ ਆ ਖਾ ਲੈ ਨਹੀਂ ਠੀਕ ਆ।
ਤਿੰਨ ਦੀ ਯਾਰ। ਇੱਧਰ ਆਹ ਸ਼ੈ ਨਹੀਂ ਲੱਭਣੀ, ਪਰ ਤਿੰਨ ਚ ਹੁਣ ਵੇਖ ਲੈ ਇੱਧਰ ਥਣ ਥੁਣ ਵੇਖ ਲੈ ਕਿੱਡਾ ਜ਼ਿਆਦਾ ਚੰਗਾ ਕੱਟਿਆ ਕੱਟੀ ਨੇ।
1,03,000 ਦੇ ਵੇਖ ਲਓ ਹੁਣ ਭਾਅ ਵੇਖ ਲਓ ਬਾਈਆਂ ਦੇ,
ਯਾਰ ਛੋੜ ਦੋ ਦੀ ਜਾਇਜ਼ ਆ,
ਭਾ ਵੇਖ ਲਾ, ਵੇਖ ਲਾ ਬਸ ਹੁਣ ਇਹ ਆਂਦਾ
ਚੱਲਣ ਦੋ।
ਇੱਕ ਦੋ ਦੀ ਦੇ ਬਾਕੀ ਕੋਈ ਵੀਰ ਭਰਾ ਫੋਨ
ਹੁਣ ਛੋਟ ਛਾੜ ਵਾਲੇ ਕੰਮ ਨੇ।
ਨਹੀਂ
ਫਾਨ ਲਾਵੇ ਦੇ ਦਾ ਦਵਾਂਗੇ, ਮੋੜਨਾ ਹੀ ਨਹੀਂ ਜੋੜਾ ਜਿਹੜਾ ਬਣਾਊ ਕੋਈ ਤੇ ਵੀਰ।
ਬਸ ਦੇ ਦੇਣੀਆਂ ਆਪਾਂ।
ਇਹ ਠੀਕ ਆ, ਚਲੋ।
ਹਾਂ,
ਤੇ ਆਹ
ਤੇ ਆਹ ਜੇ ਗਾੜੀ 3 ਮਹੀਨਿਆਂ ਦੀ ਗੱਭਣ,
ਗੱਬਣ
ਦੁੱਧ
ਦੁੱਧ ਤੇਰੇ ਕੋਲ 5 ਕਿਲੋ, ਵੱਡੀ ਗੱਲ ਹੈ, ਹੱਥ ਤੇ ਆਊਗੀ ਦੋਵੇਂ ਵੇਲੇ,
5 ਕਿਲੋ ਆ।
ਠੀਕ ਆ।
ਟੀਕਾ ਨਹੀਂ ਲੈਂਦੀ।
ਜੇ ਕਿਸੇ ਦੇ ਘਰੇ ਅਗਲੀ ਟੀਕਾ ਲੈ ਜੀ, ਉਹਦੀ ਜ਼ਿੰਮੇਵਾਰੀ ਵੀਰੇ।
ਖੋਲ।
ਚਲੋ ਠੀਕ ਆ।
ਹਾਂ,
ਲਓ ਵੀ ਦਿਖਾਓ ਕਰਾਂ ਦੀ।
ਇਹ ਨਾ ਝੋਟੀ ਦੇ ਖੋਖ ਜਿਹਾ ਲਵਾ ਲਿਆ, ਉਹ ਆਪ ਨੂੰ ਚੜਿਆ ਨਹੀਂ, ਕਿੱਥੇ ਪਿਆ
ਕੋਟੀ ਝੋਟੀ ਦਾ ਕੱਦ ਵੇਖ ਵੀਰੇ ਦਾ, ਸਿੰਗਲ ਨਹੀਂ ਦੋਵੇਂ ਵੇਲੇ ਹੱਥ ਤੇ।
ਲੈ ਵੀ ਨਹੀਂ, ਬਹੁਤ ਵੱਡੀ ਜੋ ਸਿੰਘ।
ਮੇਨ ਗੱਲ, ਜੇ ਕਿਸੇ ਦੇ ਘਰੇ ਅਗਲੀ ਟੀਕਾ ਲੈ ਲੈ, ਪੁੱਛਣਾ ਨਹੀਂ, ਲੱਦ ਕੇ ਲੈਵੇ, ਪੁੱਛਣਾ ਨਹੀਂ ਆ।
ਬਸ ਠੀਕ ਆ, ਚਲੋ
ਖਾਣ ਦੀ ਵਾਹ ਘਾਟ ਹੋਵੇ ਕਿ ਥਾਂ ਭੂਰ ਛੱਟਾ ਨਾੜ ਦੀ ਹੋਵੇ, ਲੱਦ ਕੇ ਲੈਵੇ ਵੀਰੇ, ਇਹ ਗਰੰਟੀ ਦਊਗਾ।
ਬਸ ਠੀਕ ਆ।
ਕੱਟੀ ਦਾ ਖੋਖ ਚੜਿਆ ਨਹੀਂ, ਸਿੰਗਾਂ ਵਾਲਾ ਆਇਆ ਨਹੀਂ ਆ। ਮੇਰੇ ਖੋਖ ਵੀ ਇੱਥੇ ਪਿਆ ਵਾ, ਆ ਵੇਖੋ ਹੈਗਾ ਵਾ।
ਆ ਆ ਆ ਗਿਆ,
ਜੇ ਕੋਈ ਵੀਰ ਭਰਾ ਨਾਲ ਵੀ ਖੜਨਾ ਉਹ ਲੈ ਜਾ।
ਆ ਇਹ ਖੋਖ ਲੱਥ ਗਿਆ ਸੀ ਤੇ
ਆ ਦਿਖਾਓ, ਆ ਵੇ।
ਹਾਂ, ਪਰ ਲੱਕ ਕੱਟੀ ਨੂੰ ਵੇਖ ਕੱਦ ਵੇਖ ਕਿੱਡਾ
ਆਪਣੇ ਸਿੰਗਾਂ ਵਾਲਾ ਜਿਹੜਾ ਬਣਾਉਂਦਾ ਉਹਦੇ ਪ੍ਰੋਬਲਮ ਜੀ ਪੈ ਗਈ ਥੋੜੀ,
ਹਾਂ, ਨਹੀਂ ਚੜਾ ਦੇਣਾ ਹਨਾ, ਚੜ
ਜ਼ਿਆਦਾ ਵਾ।
ਉਹਨੇ ਚੜਾ
ਜਣਾ ਸੀ।
ਹਾਂ, ਚੜਾ ਦੇ ਸਿੰਗਾ ਲੈਣ ਭਾਜੀ,
ਦੇਣਾ ਸੀ। ਹਾਂ, ਇਹ ਕੋਈ ਚੜਾ ਲੇ ਆਪਣੇ ਘਰ ਖੜ ਕੇ।
ਬੋਲੋ ਜੀ।
ਮੁਕਤ ਵਾਲਾ ਭਾ ਇਹਦਾ ਵੀ।
ਮੁਫਤੀ
ਇਹ 68,000 ਦੀ ਦੇ ਦਈਏ,
ਇਹ ਜੀ ਕੱਟੀ ਵਾਲਾ 2 ਨੰਬਰ ਦੀ 70 ਦੀ ਆ, ਤੇ ਅੱਜ ਇਹ ਦੇ ਦੀ ਆਪਾਂ 68,000 ਦੀ।
ਹਾਂ
68,000 ਦੀ,
ਹੋਰ
ਕਰ ਦੋ ਜਿੰਨਾ ਮਾਨ ਹੁੰਦਾ।
ਪੂਰੇ 65,000 ਦੀ ਦੇ ਦਾਂਗੇ ਸੰਦੀਪ।
ਤੁਸੀਂ ਦੱਸ ਦਿਓ ਪੂਰੇ 65,000 ਛੋੜ 64 ਦੀ ਵੀਰੇ।
65,000 ਦੇ। ਚਲੋ 64,000 ਦੇ।
ਪਰ ਝੋਟੀ ਦਾ ਕੱਦ ਵੇਖ ਲਓ ਕਿੱਡਾ ਜ਼ਿਆਦਾ ਚੰਗਾ ਵਾ।
ਨਹੀਂ ਠੀਕ ਆ, ਜਾਣ ਦੋ 64,000 ਦੇ।
ਇੱਥੇ ਆਵੇ ਕੋਈ ਵੀਰ ਭਰਾ, ਜੇ ਟੀਕਾ ਲੈ ਜੇ ਝੋਟੀ ਨਾ ਖੜੇ, ਇਹ ਗਰੰਟੀ ਹੋਊਗੀ ਵੀਰੇ।
ਚਲੋ ਠੀਕ ਆ, ਬਿਲਕੁਲ।
ਵੱਧ 3 ਮਹੀਨੇ ਦੀ ਚੈੱਕ ਪਾਸ ਸੀ।
ਚਲੋ ਜਾਣ ਦੋ। ਤੇ ਆਹ
ਤੇ ਅੱਗੇ ਆ ਮੈਂ ਹੀ ਥੱਲਾ ਥੁੱਲਾ ਵੇਖ ਪੈਦਾ, ਇਹ ਪੂਰੇ 7 ਮਹੀਨਿਆਂ ਦੀ
7 ਮਹੀਨਿਆਂ ਦੀ ਗੱਭਣ ਹੀ ਤੇ
ਅੱਛਾ,
ਵੇਖ ਲਾ ਜੀ, 6-7 ਕਿਲੋ ਹੀ
ਹਾਲੇ ਦੁੱਧ 6-7 ਕਿਲੋ। ਮੈਂ
ਵਾਹ, ਹਾਜ਼ਮ ਨੇੜੇ ਹੋ ਗਏ।
ਕਿੱਡੀ ਨਸਲ ਵਾਲੀ ਮੈਂ ਵੀਰੇ, ਵੇਖ ਲਾ।
ਵੇ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ,
ਹਾਂ,
ਬਹੁਤ ਚੰਗੇ ਦੁੱਧ ਵਾਲੇ ਮੈਂ ਨਾਲ ਹਨਾ।
ਦੁੱਧ ਵਾਲੀ ਮੈਂ ਇਹ ਵੀ
ਮੈਂ ਦੀ ਨਸਲ ਬੜੀ ਆ। ਮੇਰੇ 7 ਮਹੀਨਿਆਂ ਦੀਆਂ ਮਹੀਆਂ ਤੇ ਉਹ ਭੱਜ ਜਾਂਦੀਆਂ।
ਹਾਂ, ਭੱਜ ਜਾਂਦੇ
ਉਹ ਭੱਜ ਜਾਂਦੀਆਂ ਜੇ, ਅੱਜ ਵੀ ਲੇਵਾ ਲਈ ਫਿਰਦੀ ਜੇ।
ਸੱਜਰਾ ਜਿਨਾ ਅੱਜ ਵੀ ਲੇਵਾ ਲਈ ਫਿਰਦੀ।
ਇੱਧਰੋਂ ਫਿਰ ਪਤਾ ਲੱਗਦਾ ਨਸਲ ਦਾ।
ਨਸਲ ਦਾ ਤੁਹਾਡੀ ਗੱਲ ਸੁਣ ਵੇਲਾ, 7 ਮਹੀਨਿਆਂ ਦੀ ਆ, ਇਤਨੇ ਗੱਲਾਂ ਵਾਲੀ ਚੈੱਕ ਕਰਾ ਕੇ ਖੜੇ ਯਾਰ।
ਹਾਂ,
ਕੋਈ ਇਹ ਸੱਤਾਂ ਦੀ ਹੋਵੇ ਲੈ, ਨਹੀਂ ਰਹਿਣ ਦੇ। ਹਾਂਜੀ, ਭੂਰ ਛੱਟੇ ਦੀ ਆਵਾਜ਼ ਘਾਟ ਗਈ, ਇਹਦੀ ਵੀ ਗਰੰਟੀ।
ਅਈ ਇੰਨੀ ਵੱਡੀ ਗੱਲ ਕੋਈ ਕਰੇ ਬਾਬਾ ਬੱਚੇ ਨੂੰ ਮੂੰਹ ਮਾਰ।
ਇਹਦੀ ਕੀਮਤ
ਹਾਂ,
ਇਹ ਸੰਦੀਪ 65 ਦੀ ਦੇ ਦਈਏ,
ਬੱਚਾ ਟੱਕੀ ਮੜਾ
65,000 ਦੀ ਦੇ ਦਈਏ,
3
65 ਦੇ ਦਿੰਦੇ
ਬਾਹਰ ਦੀ 62,000 ਦੀ ਦੇ ਦਾਂਗੇ ਸੰਦੀਪ ਸਿੰਘ।
62 ਦੇ। ਜਾਣ ਦੋ,
ਪਰ ਵੇਖ ਲਾ,
ਓ ਯਾਰ, ਛੋੜ ਕਾਠ ਦੀ ਚੱਲਣ ਦੋ ਯਾਰ,
ਪਰ ਵੇਖ ਲਾ
ਚੱਲ ਜਾਣ ਦੋ
ਵੇਖ ਲਾ ਹੁਣ
ਆ ਵਾ।
61,000 ਦੀ।
ਤੋਕੜੀ 61,000 ਦੀ ਵੇਚ ਦੀ ਤੇ 7 ਮਹੀਨੇ ਦੀ ਗੱਭਣ ਆ, ਗਰੰਟੀ ਨਾ 61,000 ਦੀ ਵੇਖ ਲਓ।
ਬਸ ਠੀਕ ਆ, 7 ਮਹੀਨੇ ਗੱਭਣ 61,000 ਦੀ। ਚਲੋ ਠੀਕ ਆ, ਜੈ।
ਜੈ ਜਾ ਅੱਗੇ ਗਰੀਸਰ ਮੈਂ ਵੇਖ ਨੀਲੀ ਰਾਵੀ ਦੀ
ਬਸ ਉਹ ਛੋਟ ਵਾਲਾ ਹੀ ਕੰਮ ਜੇ।
ਹਾਂ,
ਮੈਂ ਵਾ।
ਇਹ ਨੀਲੀ ਦੀ ਮੇਰਾ ਖੁਰਖਾ ਧੋਤੇ ਇਹਦੇ।
ਹਾਂ,
ਇਹ ਆ 3 ਮਹੀਨੇ ਗੱਭਣ, ਚੈੱਕ ਪਾ, ਦੁੱਧ 6 ਕਿਲੋ।
ਇਹ ਕਿਹੜੀ?
ਦੁੱਧ 6 ਕਿਲੋ, ਇਹ ਵੀ 3 ਮਹੀਨਿਆਂ ਦੀ ਵੀਰੇ। ਇਹ ਕਿਉਂ ਨੇ ਵੀ ਮੈਂ ਨੀਂਦ ਆਊਗੀ ਚੋਂਦੇ ਵੀ ਗੱਲ ਹੈਗੀ ਜੇ।
ਅੱਛਾ ਠੀਕ ਆ।
ਹਾਂ, ਕਿੱਡੀ ਜ਼ਿਆਦੀ ਵੇਖ ਵੱਡੀ ਵੱਡੀ ਮੈਂ ਰਾਜੀ ਪੂਰੀ ਆ।
ਇਹ ਡੇਰੀ ਮੈਂ ਤਾਂ ਲਾਲ ਜੀ ਹੋਈ ਥੋੜੀ ਜਿਹੀ, ਅੰਦਰੋਂ
ਹਾਂ,
ਹਾਂ, ਡੇਰੀ ਦੀ ਮੈਂ ਵਾ,
ਨਹੀਂ ਕੱਢੀ।
ਪਰ ਮੈਂ ਚੰਗੀ ਦੁੱਧ ਵਾਲੇ,
ਅੱਖਾਂ ਦੋਵੇਂ ਬਿੱਲੀਆਂ ਵੇਖ ਲਾ।
ਮੈਂ ਹੈ ਦੁੱਧ ਵਾਲੀ ਹੈ ਸੰਦੀਪ ਸਾਹਿਬ, ਮੈਂ 15-16
ਦੁੱਧ ਵਾਲੇ, ਦੁੱਧ ਵਾਲੇ।
ਦੁੱਧ ਵਾਲੀ
ਕਿਲੋ ਦੁੱਧ ਦਿੰਦੀ ਸੱਜਰ ਨੇ।
ਹਾਂ, ਮੈਂ ਲੈਵਲ ਵਾਲਾ ਚੱਲ ਰਹਾ ਦੇ ਲੈਵਲ।
15 16 ਸਰੀ ਮੈਂ ਵਾ ਸੰਦੀਪ ਵੀਰ। ਚੱਲ ਰਹੇ ਤੇ ਪੈਪ ਪੂ ਬੜੀ ਜ਼ਿਆਦੀ ਮੈਂ ਦੇ ਵੀਰ।
ਹਾਂਜੀ,
ਮੁਕਤਾ ਭਾ ਇਹਦਾ ਵਿਸ਼ਾ ਮੁਫਤੀ ਚੱਲਣ ਦੇ ਯਾਰ।
ਮੁਫਤੀ ਚੱਲਣ ਦੋ
ਇਹ 67,000 ਦੀ ਮੈਂ ਦੇ ਦੇ ਅੱਜ ਯਾਰ।
ਸੰਦੀਪ ਸਾਹਿਬ ਪੂਰੇ 65,000 ਦੀ ਦੇ ਦਾਂਗੇ।
67 65 ਦੀ ਚੱਲਣ ਦੋ
ਪਰ ਪੈ ਵੇਖ ਕਿੱਡੀ ਮੋਟੀ ਲਾਈ ਜਾਂਦੀ ਸ਼ੰਭੂ ਵੀਰ, ਵੇਖ ਲਾ। ਹੈ ਗੱਲ ਬਾਤ ਬਹਾਨੇ ਜੀ ਵੀ ਡਾਬੀ ਕਰਮਾਂ ਵਾਲੀ ਦੇ। 65,000 ਦੀ ਦੇ ਦਿਆਂਗੇ, ਤਿੰਨਾਂ ਮਹੀਨੇ ਚੈੱਕ ਬਸ 6 ਕਿਲੋ ਦੁੱਧ।
65,000। ਚਲੋ ਠੀਕ ਆ, ਬਸ ਠੀਕ ਆ।
ਹਾਂਜੀ, ਚੋਣ ਵੀ ਐ ਓਕੇ ਹੋਈ ਟਿੱਪ ਟੌਪ।
ਆਹਾ
ਇਹ ਸੰਦੀਪ ਸਾਹਿਬ ਇਹ ਉਤਨਾ ਤੋਕੜੀ ਅੰਦਰ ਹੀ
ਅੱਛਾ ਕੱਲੀ।
ਮਹੀਨੇ ਡੇਢ ਦੀ ਲੱਗੀ ਆ, ਕੋਈ ਗਰੰਟੀ ਨਹੀਂ ਸੰਦੀਪ ਵੀਰੇ।
ਹਾਂ, 6 ਕਿਲੋ ਦੁੱਧ।
ਦੁੱਧ 6 ਕਿਲੋ ਹੋਊਗਾ, 7 ਹੋਊਗਾ, ਆਪਾਂ 6 ਹੀ ਕਹਿਣਾ ਸ਼ਾਹ।
ਬਸ ਠੀਕ ਆ,
ਹਾਂ,
ਆ ਮੁਕਤ ਵਾਲੇ ਭਾ ਇਹਨਾਂ ਦਾ
ਖਾਲੀ ਸਮਝ ਕੇ ਲੈ ਜਾਓ, ਬਸ ਗੱਲ ਮੁੱਕੀ ਨਾ ਵੀ।
ਸਰ ਕੱਟੀ ਨਹੀਂ ਆਉਂਦੀ ਯਾਰ, ਜਿਹਨੇ ਦੀ ਇਹ ਦੇ ਦੇਣੀ ਅੱਜ
ਗਾੜੀ ਦਾ ਮੁਕਤ ਵਾਲੇ ਭਾ।
ਅੱਛਾ
ਇਹ ਵੇਖੀ ਤੁਸੀਂ ਜਾਇਓ ਕੀ ਕਰਨਾ ਵਾ। ਮੁੱਲ ਵੇਖਿਓ ਤੁਸੀਂ,
ਵਾਹ, ਮੁੱਲ ਤਾਂ ਤੁਸੀਂ ਪਹਿਲੇ ਬਲੱਡ ਕਢਾਉਣ ਵਾਲਾ ਕੰਮ ਕਰਦਾ।
ਤੇ ਸਿੰਗੀ ਸੁੰਗੀ ਬੜੀ ਚੰਗੀ, ਚਲੋ ਕਿਸੇ ਦੇ ਕਰਮਾਂ ਨਿਕਲ ਆਏ ਉਹਦੇ ਕਰਮਾਂ ਦੇ।
ਹਾਂ,
ਹਾਂ
ਯਾਰ ਅਗਲੇ ਦਾ ਚਾਹ ਪਾਣੀ ਵਧੀਆ ਬਣਾਈ ਜਾਊਗੀ।
ਬਸ ਬਸ ਬਸ।
ਬਸ ਆ ਮੈਂ ਰਹਿ ਜਾਣੀ ਫੇਰ ਸੰਦੀਪ ਵੀਰੇ।
ਇਹ ਦੇ ਦਈਏ 50,000 ਦੀ, 48 ਦੀ, ਤਿੰਨ ਹੀ
ਹਾਂ, ਦੋ ਹੀ।
3
47,000 ਦੀ ਦੇ ਦਾਂਗੇ।
47,000 ਦੀ, 46 ਦੀ, ਚੱਲ ਚੱਲਣ ਦੇ।
4 46,000 ਦੀ ਪੂਰੇ ਦੀ, ਠੀਕ ਹੈ ਜੀ।
ਆ ਸੰਦੀਪ
ਬਸ ਠੀਕ ਹੈ।
ਕੋਈ 46,000 ਦਾ ਵੇਖ ਲਓ, ਕੁੱਖ ਨਹੀਂ ਦਾ 6 ਕਿਲੋ ਦੁੱਧ ਜੇ।
ਨਹੀਂ, ਠੀਕ ਠੀਕ ਠੀਕ।
ਆ ਅੱਜ ਤੋਂ 2 ਮਹੀਨੇ ਪਹਿਲਾਂ, ਮੈਂ 2 ਕੁ ਮਹੀਨੇ ਸੂਈ ਆ, ਬੱਚਾ ਨਹੀਂ ਹੈਗਾ ਦਾ, ਤੇ 1,35,000 ਦੀ ਆਈ ਸੀ, 15-16 ਕਿਲੋ ਮੈਂ ਦੁੱਧ ਦਿੰਦੀ ਰਹੀ ਆ।
ਹਾਂ ਓਏ ਕਿੱਡੀ ਜ਼ਿਆਦਾ ਚੰਗੀ ਵੇਖ ਲਾ।
ਅੱਛਾ।
ਚਲੋ ਨਹੀਂ ਉਹਨਾਂ ਨੇ ਸਾਂਭੀ, ਪਰ ਮੈਂ ਅੱਜ ਵੀ ਥਾਂ ਲੇਵਾ ਵਿਖਾਓ, ਐ ਟਾਈਮ ਤੇ ਮੈਂ ਕੋ 8 ਕਿਲੋ ਦੁੱਧ ਹੋਊਗਾ।
ਆਪਾਂ ਨੇ ਵੇਖ ਮੈਂ ਦੀ ਜਾਲ ਚ ਵੇਖ ਕੁਆਲਿਟੀ ਵੇਖ ਕਿੰਨੀ ਜ਼ਿਆਦੀ। ਹਾਂ 8 ਜਾਂ 7 ਕਰਕੇ ਲੈ ਜੇ ਕੋਈ ਵੀਰ
ਅੱਛਾ,
ਹਾਂ,
ਭਰਾ, ਬੇਸਾਈ ਤੋਂ ਮੈਂ ਹੋ ਗਈ, ਬਿਨਾਂ ਸਾਈ ਤੋਂ ਵੀਰੇ।
ਠੀਕ ਆ।
ਉਹਨਾਂ ਘਰੇ ਕੋਈ ਗੱਲਬਾਤ ਬਣ ਗਈ ਤੇ ਮੈਂ ਇਹਨਾਂ ਨੇ ਦੇ ਦਿੱਤੀ 1.35 ਦੀ ਆਈ ਅੱਜ ਤੋਂ 2 ਮਹੀਨੇ ਪਹਿਲੋਂ। ਪਰ ਮੈਂ
ਲੈ,
ਜੇ ਆਖੋਗੇ ਤਾਂ ਆਪਾਂ ਸੱਜਰ ਦੀ ਆਪਣੇ ਕੋਲ ਵੀਡੀਓ ਹੈਗੀ, ਆਪਾਂ ਸੱਜਰ ਦੀ ਵੀਡੀਓ ਵਿਖਾ ਦਿੰਦੇ।
ਕੱਦ ਵੇਖ ਲੈ ਕਿੱਡਾ ਜ਼ਿਆਦਾ ਵੱਡਾ ਵੀਰ।
ਪੂਰੇ ਵੱਡੀ ਮੈਂ ਫੁੱਲ
ਨਹੀਂ ਠੀਕ ਹੈ, ਵੱਡੀ ਵੱਡੀ ਮੈਂ ਪੂਰੀ।
ਫੁੱਲ ਵੱਡੀ ਆ ਵਜੂਦ ਵਾਲੀ ਮੈਂ ਉਹ ਵੀਰ।
ਵੱਡੀ ਆ।
ਆ ਜਾਓ, ਆ ਜਾਓ, ਆ ਜਾਓ।
ਸਿਰ ਸੁਰ ਕਿੱਡਾ ਸੋਹਣਾ ਕੱਟੇ ਨੇ, ਉਧਰ ਦੀ ਆ ਇਹ ਵੀ,
ਬਾਕੀ
ਉਧਰ ਦੀ, ਉਧਰ ਦੀ।
ਉਧਰ ਦੀ ਆ।
ਸੰਦੀਪ ਜਿਹੜੇ ਆਪਾਂ ਭਾਅ ਕਰ ਦਈਦੇ ਆ ਨਾ, ਅੱਗੇ ਪਿਛਲੀ ਵੀਡੀਓ ਵੀਰ ਨੇ ਨਾ ਘਰੋਂ ਮੈਂ ਖੜੀ ਆਂਦਾ, ਗੁਰੂ ਇੰਨੀ ਜਲਦੀ ਲੋਕਾਂ ਦੀ ਮਠਿਆਈ ਨਹੀਂ ਵਿਕਦੀ ਜਿੰਨੀ ਜਲਦੀ ਤੁਹਾਡੇ ਡੰਗਰ ਵਿਕ ਜਾਂਦੇ।
ਬਿਲਕੁਲ ਬਿਲਕੁਲ। ਹਾਂ
ਸਹੀ ਗੱਲ ਹੈ।
ਉਹ 8 ਵਜੇ ਆਇਆ ਤੇ ਉਹਦੇ ਆਉਣ ਤੋਂ ਪਹਿਲਾਂ ਦੋ ਲੱਦ ਦੀਆਂ, 6 ਵਜੇ ਵੀਡੀਓ ਪਈ।
ਚਲੋ ਫਿਰ ਵੀ ਵੀਰ ਭਰਾ ਬੜਾ ਮਾਣ ਤਾਣ ਕਰਦੇ ਆ, ਫੋਨ ਫਾਨ ਲਾਉਣ, ਆਪਾਂ ਡੰਗਰ ਤੋਂ ਹੀ ਮੋੜਦਾ ਸੰਦੀਪ ਵੀਰੇ।
ਹਾਂ,
ਤੇ ਬਾਕੀ ਵੇਖ ਚੋਣ
ਬੋਲੋ।
ਇਹਦਾ ਮੁਫਤ ਵਾਲਾ ਕੰਮ ਸੰਦੀਪ ਸਿੰਘ, ਇਹ ਸਭ ਕੁਝ ਵੱਢ ਟੁੱਕ ਕੇ 60,000 ਦੀ ਦੇ ਦਾਂਗੇ,
ਚਾਣ ਬੜੀ ਬੜੀ ਜ਼ਿਆਦੀ ਓਕੇ ਵੇਖ ਵੀਰ, ਚੱਡਾ ਚੁੱਡਾ ਵੇਖ ਲੈ ਕਿੱਡਾ ਜ਼ਿਆਦਾ।
ਨਹੀਂ ਠੀਕ ਆ।
60,000 ਦੀ ਦੇ ਦਾਂਗੇ, 8 ਕਿਲੋ ਦੁੱਧ ਚਵਾ ਕੇ ਦਾਂਗੇ ਆਪਣੇ ਘਰ ਚੋਂ,
58 ਦੀ।
58 ਦੀ ਜਾਇਜ਼ ਆ।
ਜੈ ਜੀ,
58,000 ਦੀ ਜੇਦ।
ਤੇ 58,000 ਚ ਕੋਈ ਫੋਨ ਫਾਨ ਲਾਵੇ, ਮਾਨ ਤਾਨ ਕਰ ਦਾਂਗੇ, ਮੋੜਨਾ ਨਹੀਂ ਆ,
ਚੱਲਣ ਦੇ।
ਤੇ ਆ ਜੇ ਕਿੰਨੇ ਚਿਰ ਚੈੱਕ ਪਾਸੇ?
ਵੇਚਣੀ ਆ ਆਪਾਂ। ਇਹ ਯਾਰ ਸਾਢੇ ਚੌ ਪੰਜਾਂ ਦੀ ਕਰਦਾ,
ਚੌਂ ਪੰਜਾਂ ਮਹੀਨੇ ਦੀ ਹੈ, ਚਲੋ ਚਲੋ ਕਨਫਰਮ ਕਰ ਲੈਂਦੇ ਆ।
ਹਾਂ,
ਪੰਜਾਂ ਦੀ ਆ, ਚੈੱਕ ਕਰਾਈ ਆ,
ਤੇ ਚੈੱਕ ਪਾਸ ਪਿਆ
ਜਰਸੀ।
ਕੁਆਲਿਟੀ ਵੇਖ ਕਿੱਡੀ ਜ਼ਿਆਦੀ ਆ।
ਜਰਸੀ।
ਦੁੱਧ
ਇੱਧਰ ਦੀ 5 ਕਿਲੋ,
ਦੁੱਧ ਕਿੰਨਾ ਇਹਦੇ ਕੁਸ਼ਾਰੀ?
5 ਕਿਲੋ।
5 ਕਿਲੋ,
5 ਕਿਲੋ
ਲਓ ਵੀ,
5 ਮਹੀਨੇ ਗੱਭਣ ਤੇ 5 ਕਿਲੋ ਦੁੱਧ।
ਪਿਓਰ ਜਰਸੀ ਸੰਦੀਪ ਵੀਰੇ, ਪਿਓਰ ਜਰਸੀ you.
ਪਿਓਰ ਜਰਸੀ। ਬਸ ਠੀਕ ਹੈ, ਆ ਜਾਓ ਕਰਾਂ ਦੀ। ਨਾਲੇ ਪੰਜਾਬ ਵਾਲੇ ਜਰਸੀ ਕਿ ਨਹੀਂ?
ਇੱਧਰ
ਪੰਜਾਬ ਵਾਲੇ
ਫੋਟੋ ਵਾਲੀ ਆ, ਇਹ ਵੀ ਫੋਟੋ ਵਾਲੀ ਆ, ਕਰਮਾਂ ਵਾਲੀ, ਭਾਵੇਂ ਪੋਸਟਰ ਤੇ ਲਾ ਦੇ ਕੋਈ, ਘਰੇ ਜਾ ਕੇ ਬੱਜੀ ਫੱਬੂਗੀ ਕਿਸੇ ਦੇ ਵੀ।
ਮੁੱਲ
ਮੁਫਤ ਵਾਲਾ ਇਹਦਾ ਵੀ 32,000 ਦੀ ਦੇ ਦੋ ਯਾਰ,
ਮੁੱਲ ਜਿੱਤ ਗਏ 32,000 ਦੀ,
ਚਲੋ
ਸ਼ਗਨ ਵਾਲਾ ਕੰਮ 31 ਦੀ
31 ਪੂਰੇ 30,000 ਦੀ ਦੇ ਦਾਂਗੇ ਸੰਦੀਪ
31,000, ਚੱਲਣ
ਜਾਇਜ਼ ਪੂਰੇ 30
ਸਿੰਘ।
30,000 ਦੀ।
ਦੇਣਾ ਹੈ। ਪਰ ਵੇਖ ਲੈ ਸੰਦੀਪ ਵੀਰੇ, ਵੱਛੀ ਸੋਹਣੀ ਸਾਰੀ ਰਾਜੀ ਕਿੰਨੀ ਜ਼ਿਆਦੀ ਆ, ਪਿਓਰ ਜਰਸੀ ਆ, ਸਾਢੇ ਚੌ
ਨਹੀਂ ਠੀਕ ਹੈ, ਜੈ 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 ਜੀ। ਆ ਵੀ ਕੱਪੜਾ
ਇਹ ਵੀ ਗੱਭਣ ਜੇ, ਇਹ ਵੀ 4.5 ਦੀ,
ਮਹੀਨੇ
ਲਾ ਵੀ,
ਤੇ ਦੁੱਧ ਦੇ ਕੋਲ 6 ਕਿਲੋ, 6 ਕਿਲੋ।
6 ਕਿਲੋ ਦੁੱਧ।
ਇਹ ਵੀ ਵੈੜ ਵੇਖ, ਉਹ ਪਹਿਲਾਂ ਗਾੜੀ ਦੂਜੇ ਸੂਣੀ ਆ।
ਪਹਿਲੇ ਨੇ ਗਾੜੀ ਦੂਜੇ ਸੁਣਾ।
ਬਸ ਠੀਕ ਹੈ, ਫਿਰ ਚੱਲਣ ਦਾ ਕਰਾਂਗੇ।
ਵੇਖ ਲਓ,
ਆ ਜਾਓ।
ਇਹਦਾ ਵੀ ਮੁਫਤ ਵਾਲਾ ਭਾਅ ਆ, ਉਹਨੇ ਦੀ ਤੋਕੜ ਦੀ ਨਹੀਂ, ਤੋਕੜ ਗੱਭਣ ਦੇ ਦੇਣੀ ਆਪਾਂ।
ਹਾਂ,
ਹਾਂ
ਇਹ ਸੰਦੀਪ ਸਿੰਘ 28,000 ਦੀ ਦੇ ਦਈਏ,
28,000 ਦੀ, 25 ਦੀ, ਜਾਣ
ਚਲੋ
25,000 ਦੀ ਦੇ ਦਾਂਗੇ,
ਦੋ,
25000 ਦੀ ਦੇ ਦੇਣੀ ਯਾਰ, ਜਾਇਜ਼ ਆ,
25,000 ਦੀ ਦੇ ਦਾਂਗੇ, ਬਾਅਦ ਚੋਂ ਛੋਟ ਛਾੜ ਕਰ ਦਾਂਗੇ ਕੋਈ।
ਚੱਲਣ ਦੋ।
ਮੁੱਲ ਨਹੀਂ ਕਿਸੇ ਦਾ ਵੀ ਜ਼ਿਆਦਾ ਵੀਰੇ।
ਬਸ ਬਸ ਬਸ
ਹਾਂ
ਇਹੋ ਨਗ ਜੇ ਆ ਜਿਹੜੀਆਂ ਤਿੰਨ ਚਾਰ ਤੇ ਪੰਜ ਕੁ ਨਗ ਗੱਭਣਾ, ਇਹ ਆਪਣੇ ਚੈੱਕ ਪਾਸੇ ਗਰੰਟੀ ਨਾ, ਕੋਈ ਆਪਣਾ ਡਾਕਟਰ ਲੈ ਆਪਣੇ ਘਰੋਂ ਚੈੱਕ ਕਰਾ ਕੇ ਲੈ ਜੇ।
ਬਸ ਬਸ, ਠੀਕ,
ਗੱਲਾਂ ਨਾਲ ਨਹੀਂ ਵੀਰੇ ਕੋਈ ਵੀ ਕਵਾਂਗੇ।
ਤੇ ਬਾਕੀ ਉਹ ਦੋ ਤਾਜ਼ੀਆਂ ਤੇ ਆਹ ਤੇ ਦੋ ਉਤਰਾਂ ਹੀ ਆ।
ਬਾਕੀ ਕਿਸੇ ਨੇ ਦੁੱਧ ਆਪਣਾ ਚੋਕੇ ਲੈ ਜਾਣਾ, ਥਣਾ ਦੀ ਸਾਡੀ ਗਰੰਟੀ ਹੁੰਦੀ ਜਿਹੜੀ ਗੱਲ ਕਹਿ ਰਿਹਾ।
ਬਿਲਕੁਲ। ਚਲੋ, ਬਿਲਕੁਲ ਬਿਲਕੁਲ ਜੀ।
ਹਾਂਜੀ
ਚਲੋ, ਬੋਲੋ ਨੰਬਰ ਜੀ।
ਨੰਬਰ 98771 24020, 6284338914, ਪਿੰਡ ਵੰਚੜੀ।
ਹਾਂਜੀ,
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।